ਇਹ 1322 ਅੰਕ ਤੇ ਸ਼ਬਦ ਕਲਿਆਨ ਰਾਗ ਦੇ ਵਿੱਚ ਹੈ, ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਘਰ ਦੂਜਾ। ਇਸ ਸ਼ਬਦ ਨੂੰ ਦੂਜੇ ਘਰ ਵਿੱਚ ਗਾਇਨ ਕਰਨ ਦਾ ਉਪਦੇਸ਼ ਹੈ। ਪਹਿਲੋਂ ਮੰਗਲ ਹੈ ਅਕਾਲ ਪੁਰਖ ਦਾ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪ੍ਰਮਾਤਮਾ ਇੱਕ ਹੈ, ਉਹ ਪ੍ਰਕਾਸ਼ਕ ਹੈ, ਕਾਰ ਇੱਕ ਰਸ ਹੈ। ਸਤ ਗੁਰ, ਸਤ ਦਾ ਗਿਆਨ, ਗੁਰ ਗਿਆਨ, ਪ੍ਰਸਾਦ, ਕਿਰਪਾ। ਸੋ ਇੱਕ ਓੰਕਾਰ, ਇਹੋ ਹੀ ਸੱਤ ਦਾ ਗਿਆਨ ਹੈ ਜੀ, ਇਹੋ ਹੀ ਸੱਤ ਦਾ ਗਿਆਨ ਹੈ। ਤੇ ਸੱਤ ਦਾ ਗਿਆਨ ਜਿਹੜਾ ਸਤਿਗੁਰ ਦੇ ਪਾਸ ਹੈ ਜੀ। ਇਹ ਸੱਤ ਦਾ ਗਿਆਨ ਉਦੋਂ ਪ੍ਰਾਪਤ ਹੁੰਦਾ ਹੈ ਜਦੋਂ ਜਿਹਦੇ ਤੇ ਸਤਿਗੁਰੂ ਜੀ ਪ੍ਰਸੰਨ ਹੋ ਜਾਂਦੇ ਨੇ, ਜਿਹਤੇ ਕਿਰਪਾ ਕਰ ਦਿੰਦੇ ਨੇ। ਤੇਰਾ ਮਾਨ ਹਰ ਹਰ ਮਾਨ। ਹਾਂ, ਜਿਹੜੇ ਤੇਰੇ ਨਾਮ ਨੂੰ ਮੰਨ ਲੈਂਦੇ ਨੇ ਮਨ ਦੇ ਵਿੱਚ, ਤੇਰਾ ਮਾਨ, ਜਿਹੜੇ ਤੈਨੂੰ ਮੰਨ ਲੈਂਦੇ ਨੇ, ਜਿਹੜੇ ਕਹਿੰਦੇ ਹੈ ਤੂੰ ਹੈ, ਤੂੰ ਹੋਵਨਹਾਰ ਨਾ, ਵੀ ਤੇਰਾ ਕੀਤਾ ਸਾਰਾ ਕੁਝ ਹੋ ਰਿਹਾ ਹੈ, ਤੂੰ ਹੀ ਸਾਰੇ ਪਾਸੇ ਪਸਰਿਆ ਹੋਇਆ ਹੈ, ਵੀ ਤੈਨੂੰ ਉਹ ਮੰਨ ਲੈਂਦੇ ਨੇ ਮਨ ਵਿੱਚ। ਹਰ ਹਰ ਮਾਨ, ਤੇ ਉਹ ਫਿਰ ਹਰੀ ਦੀ ਦਰਗਾਹ ਦੇ ਵਿੱਚ ਮਾਣ ਪ੍ਰਾਪਤ ਕਰਦੇ ਨੇ ਜੀ। ਜਿਨ੍ਹਾਂ ਨੇ ਤੈਨੂੰ ਮੰਨਿਆ ਉਹਨਾਂ ਦੀ ਸੋਭਾ ਹੋਈ। ਤਿਨ ਕੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਉਹਨਾਂ ਦੀ ਸੋਭਾ ਜੁਗਾ ਜੁਗੰਤਰਾ ਜਾਂਦੀ ਹੈ ਜੀ। ਨੈਣ ਬੈਨ ਸ਼ਰਵਨ ਸੁਣੀਐ, ਅੰਗ ਅੰਗੇ ਸੁਖ ਪ੍ਰਾਨ। ਰਹਾਉ। ਹਾਂ, ਨੈਣਾਂ ਦੇ ਨਾਲ ਦਰਸ਼ਨ ਤੇ ਬੈਨ ਬੋਲ ਜਿਹੜੇ ਨੇ ਬਾਣੀ ਵਾਲੇ, ਸ਼ਰਵਣ ਜਿਹੜੇ ਨੇ ਉਹਨਾਂ ਦੇ ਨਾਲ ਸੁਣਨਾ, ਦੇਖਣਾ ਵੀ ਰੱਬ ਪ੍ਰਮਾਤਮਾ ਨੂੰ ਹੀ, ਬੋਲਣਾ ਵੀ ਰੱਬ ਨੂੰ ਹੀ ਤੇ ਸੁਣਨਾ ਵੀ ਰੱਬ। ਅੰਗ ਅੰਗੇ ਸੁਖ ਪ੍ਰਾਨ, ਅੰਗ ਅੰਗ ਵਿੱਚ ਸੁੱਖ ਹੈ ਪਾਤਸ਼ਾਹ ਕਹਿੰਦੇ, ਪ੍ਰਾਣਾਂ ਦੇ ਵਿੱਚ ਸੁੱਖ ਹੈ। ਦੇਖਣਾ ਵੀ ਰੱਬ, ਸੁਣਨਾ ਵੀ ਰੱਬ, ਬੋਲਣਾ ਵੀ ਰੱਬ। ਤਨ ਮਨ ਕਰਕੇ ਜਿਹੜਾ ਅੰਗ ਅੰਗ, ਇਹ ਜਿਹਦਾ ਅੰਗ ਅੰਗੇ ਸੁਖ ਪ੍ਰਾਨ, ਸੁੱਖ ਦਿੱਲੀ ਦੀਪਕ ਹੋ ਗਿਆ ਨਾ ਜੀ। ਮਤਲਬ ਆਪਾਂ ਕਹਿ ਸਕਦੇ ਹਾਂ ਵੀ ਤਨ ਕਰਕੇ ਸੁੱਖ ਤੇ ਮਨ ਕਰਕੇ ਸੁੱਖ, ਅੰਗ ਅੰਗ ਦੇ ਵਿੱਚ ਸੁੱਖ, ਪ੍ਰਾਣਾਂ ਨੂੰ ਸੁੱਖ ਪ੍ਰਾਪਤ ਹੁੰਦਾ ਰਹਾ। ਇਤ ਉਤ ਦਹਿ ਦਿਸ ਰਵਿਓ, ਮੇਰ ਤਿਨਹਿ ਸਮਾਨ।
ਪਰਮਾਤਮਾ ਪਰਮੇਸ਼ਰ ਦੀ ਸਰਬ ਵਿਆਪਕਤਾ ਦਾ ਜ਼ਿਕਰ ਕਰਦੇ ਨੇ ਕਿ ਰੱਬ ਜਿਹੜਾ ਇੱਥੇ ਵੀ ਹੈ, ਉੱਥੇ ਵੀ ਹੈ, ਇਸ ਲੋਕ ਦੇ ਵਿੱਚ ਵੀ ਹੈ, ਪਰਲੋਕ ਦੇ ਵਿੱਚ ਵੀ ਹੈ। ਇਹ ਤੋਂ ਪਹਿਲਾਂ ਜਿੱਥੇ ਅਸੀਂ ਰਹਿ ਰਹੇ ਹਾਂ, ਜਿੱਥੇ ਖੜੇ ਹਾਂ, ਤੇ ਉੱਥੇ ਜਿੱਥੇ ਸਾਡੀ ਸੋਚ ਜਾਂਦੀ ਹੈ ਜੀ, ਜਿੱਥੇ ਤੇ ਅਸੀਂ ਸੋਚ ਸਕਦੇ ਹਾਂ, ਉਹ ਉਤ ਹੋ ਜਾਂਦਾ ਜੀ। ਪਰਮਾਤਮਾ ਪਰਮੇਸ਼ਰ ਜਿਹੜਾ ਆ ਸਾਰੇ ਪਾਸੇ ਦਸਾਂ ਦਿਸ਼ਾ ਵਿੱਚ ਰਵਿਆ ਹੋਇਆ ਹੈ। ਮੇਰ ਤਿਨਹਿ ਸਮਾਨ। ਤੇ ਪਰਮਾਤਮਾ ਪਰਮੇਸ਼ਰ ਜਿਹੜਾ ਆ ਆਪਣੀ ਬਣਾਈ ਹੋਈ ਰਚਨਾ ਦੇ ਵਿੱਚ ਕੋਈ ਫਰਕ ਨਹੀਂ ਰੱਖਦਾ ਜੀ, ਕੋਈ ਭੇਦਭਾਵ ਨਹੀਂ ਕਰਦਾ ਉਹ। ਚਾਹੇ ਉਹਨੇ ਇੱਕ ਤਿਲਕਾ ਬਣਾਤਾ, ਕਿਣਕਾ, ਤਿਨਹਿ ਤਣਾ, ਤੇ ਚਾਹੇ ਉਹਨੇ ਸੁਮੇਰੂ ਬਣਾ ਦਿੱਤਾ ਜੀ। ਉਹਦੀ ਨਿਗਾਹ ਦੇ ਵਿੱਚ ਉੱਦਾਂ ਦੇ ਕਿਣਕਾ, ਉਹ ਤਿਣਕਾ ਜਿਹੜਾ ਤੀਲਾ ਆ, ਘਾਹ ਦੀ ਤਿੜ, ਤੇ ਉੱਦਾਂ ਦਾ ਹੀ ਸੁਮੇਰ ਹੈ, ਕਿਉਂਕਿ ਉਹਦੀ ਰਚਨਾ ਨੇ। ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਪੜ੍ਹਿਆ ਲਿਖਿਆ, ਚਾਹੇ ਕੋਈ ਅਨਪੜ੍ਹ ਆ, ਉਹਦੀ ਨਿਗਾਹ 'ਚ ਸਮਾਨ ਹੀ ਹੈ ਜੀ। ਮੇਰ ਤਿਨਹਿ ਸਮਾਨ। ਜਤ ਕਤਾ ਤਤ ਪੇਖੀਐ ਹਰ ਪੁਰਖ ਪਤ ਪ੍ਰਧਾਨ। ਹਾਂ, ਜਿੱਥੇ ਕਿੱਥੇ ਵੀ ਨਿਗਾਹ ਜਾਂਦੀ ਹੈ, ਤਤ ਪੇਖਤ ਰੱਬ ਨੂੰ ਹੀ ਦੇਖਦੇ ਹੈ। ਹਰ ਪੁਰਖ ਪਰਮਾਤਮਾ ਪਰਮੇਸ਼ਰ ਜਿਹੜਾ, ਸੋ ਹਰ ਪੁਰਖ, ਹਰ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਅਗਮ ਅਗਮ ਅਪਾਰਾ। ਰੱਬ ਪਤ ਪ੍ਰਧਾਨ ਪਤੀ ਹੋ ਗਿਆ, ਪ੍ਰਧਾਨ ਮੁਖੀਆ ਹੋ ਗਿਆ ਜੀ। ਉਹ ਪਰਮਾਤਮਾ ਪਰਮੇਸ਼ਰ ਹੀ ਹਰ ਪੁਰਖ ਹੈ, ਪਤੀ ਹੈ ਤੇ ਪ੍ਰਧਾਨ ਹੈ, ਮੁਖੀਆ ਹੈ ਜੀ। ਤੇ ਇਹ ਜਦੋਂ ਅਵਸਥਾ ਬਣਦੀ ਨਾ ਜੀ, ਜਦੋਂ ਮੇਰ ਤਿਨਹਿ ਸਮਾਨ ਇੱਕਮਿਕਤਾ ਵਾਲੀ ਅਵਸਥਾ ਬਣ ਜਾਂਦੀ ਹੈ, ਫਿਰ ਸਾਰੇ ਪਾਸੇ ਪਰਮਾਤਮਾ ਪਰਮੇਸ਼ਰ ਦੀ ਸੂਝ ਪ੍ਰਾਪਤ ਹੁੰਦੀ ਹੈ। ਜਤ ਕਤਾ ਤਤ ਪੇਖੀਐ ਹਰ ਪੁਰਖ ਪਤ ਪ੍ਰਧਾਨ। ਸਾਧ ਸੰਗ ਭਰਮ ਭੈ ਮਿਟੇ, ਕਥੇ ਨਾਨਕ ਬ੍ਰਹਮ ਗਿਆਨ। ਪਾਤਸ਼ਾਹ ਕਹਿੰਦੇ ਨੇ ਜਿਹੜਾ ਭੈ ਆ, ਸੋ ਇਹ ਜ਼ਰੂਰੀ ਨਹੀਂ ਵੀ ਕੋਈ ਇਹਦਾ ਵੈਰੀ ਦੁਸ਼ਮਣ ਹੀ ਇਸ ਨੂੰ ਭੈ ਦੇਵੇ। ਅਸਲ 'ਚ ਭੈ ਦੇਣੇ ਵਾਲਾ ਵੈਰੀ ਦੁਸ਼ਮਣ ਹੁੰਦਾ, ਪਰ ਉਹ ਵੀ ਨਹੀਂ ਗੱਲ ਬਣਦੀ ਜੀ। ਹੁਣ ਮਾਂ ਬਾਪ ਭੈ ਦਿੰਦੇ ਨੇ ਬੱਚੇ ਨੂੰ, ਮਾਂ ਬਾਪ ਕਿਹੜਾ ਵੈਰੀ ਦੁਸ਼ਮਣ ਹੈ ਜੀ? ਮਾਂ ਬਾਪ ਭੈ ਦਿੰਦੇ ਨੇ ਕਾਹਦੇ ਵਾਸਤੇ? ਵੀ ਬੱਚਾ ਸਿੱਧੇ ਰਸਤੇ ਤੇ ਤੁਰਿਆ ਰਹੇ ਜੀ। ਇਸੇ ਤਰ੍ਹਾਂ ਜਿਹੜੇ ਭੈ ਜਿਹੜਾ ਨਾ, ਭੈ ਡਰ, ਇਹ ਕੋਈ ਨੈਗੇਟਿਵ ਨਹੀਂ ਆ ਪੂਰਾ ਵੀ ਇਹ ਨੈਗੇਟਿਵ ਹੀ ਲੈ ਲਓ, ਇਹ ਪੋਜ਼ਿਟਿਵ ਵੀ ਹੈ ਜੀ। ਰੱਬੀ ਡਰ, ਉਹਦਾ ਹੁਕਮ, ਮੇਰਾ ਗੁਰੂ ਕਿਤੇ ਨਾਰਾਜ਼ ਨਾ ਹੋ ਜਾਵੇ, ਸੋ ਇਹ ਸਾਰਾ ਹੀ ਪੋਜ਼ਿਟਿਵ ਹੈ ਜੀ। ਇੱਦਾਂ ਦਾ ਭੈ ਪੋਜ਼ਿਟਿਵ ਹੁੰਦਾ ਜੀ।
ਸਾਧ ਸੰਗ ਭਰੈ ਭਰਮ ਭੈ ਮਿਟੇ, ਜਿਹੜਾ ਭਰਮ ਦਾ ਭੈ ਹੁੰਦਾ ਉਹ ਮਿਟ ਜਾਂਦਾ ਜੀ। ਜਿੱਦਾਂ ਰੱਸੀ ਹੈ, ਹਨੇਰੇ ਕਰਕੇ ਰੱਸੀ ਸੱਪ ਲੱਗਦੀ ਸੀ ਜੀ, ਜਦੋਂ ਚਾਨਣ ਹੋਇਆ ਉਹ ਉਹਦਾ ਭੈ ਆਉਂਦਾ ਸੀਗਾ, ਜਦੋਂ ਚਾਨਣ ਹੋਇਆ ਉਹ ਡਰ ਮਿਟ ਗਿਆ ਜੀ। ਭਰਮ ਮਿਟ ਗਿਆ ਤੇ ਨਾਲ ਡਰ ਵੀ ਮਿਟ ਗਿਆ ਜੀ। ਭਰਮ ਦਾ ਜਿਹੜਾ ਭੈ ਹੁੰਦਾ ਜੀ, ਇਹ ਇੱਕ ਭਾਰ ਹੁੰਦਾ ਜੀ, ਇਹ ਬਹੁਤ ਵੱਡਾ ਭਾਰ ਹੁੰਦਾ, ਇਹ ਤਾਂ ਜਿੰਨੀ ਛੇਤੀ ਹੋ ਸਕੇ ਇਹ ਮਿਟਣਾ ਚਾਹੀਦਾ ਜੀ। ਮਹਾਰਾਜ ਨੇ ਸਾਧ ਸੰਗਤ ਦੀ ਕਿਰਪਾ ਦੱਸੀ ਹੈ ਜੀ, ਸਾਧ ਸੰਗ ਭਰਮ ਭੈ ਮਿਟੇ। ਕਹਿੰਦੇ ਸਾਧ ਸੰਗਤ ਦੀ ਕਿਰਪਾ ਦੇ ਨਾਲ ਭਰਮ ਦਾ ਪਾਇਆ ਹੋਇਆ ਭੈ ਇਹ ਖਤਮ ਹੋ ਜਾਂਦਾ ਹੈ। ਕਥੇ ਨਾਨਕ ਬ੍ਰਹਮ ਗਿਆਨ, ਸਤਿਗੁਰੂ ਜੀ ਬ੍ਰਹਮ ਦਾ ਗਿਆਨ ਕਥਨ ਕਰ ਰਹੇ ਨੇ। ਕਥੇ ਨਾਨਕ, ਨਾਨਕ ਕੌਣ ਹੈ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਹੁਣ ਗੱਦੀ ਤੇ ਤਾਂ ਹੀ ਬਿਰਾਜਮਾਨ ਨੇ, ਤੇ ਹੁਣ ਅਸੀਂ ਸ਼ਬਦ ਪੜ੍ਹਦੇ ਹਾਂ ਇਹੀ ਸ਼ਬਦ, ਤੇ ਹੁਣ ਸਾਡਾ ਗੁਰੂ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕੋਈ ਸਾਰਾ ਬ੍ਰਹਮ ਗਿਆਨ ਇਹਦੇ ਵਿੱਚ ਹੈ। ਸਾਧ ਸੰਗ ਭ੍ਰਮ ਭੈ ਮਿਟੇ, ਕਥੇ ਨਾਨਕ ਬ੍ਰਹਮ ਗਿਆਨ। ਕਲਿਆਨ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਬੇਦਾ। ਜਿਹੜਾ ਪਾਰਬ੍ਰਹਮ ਪਰਮਾਤਮਾ ਪਰਮੇਸ਼ਰ ਦੇ ਗੁਣਾਂ ਦਾ ਗਾਇਨ ਕਰਨਾ ਨਾ, ਇਹ ਨਾਦ ਆ ਜੀ ਸਾਡਾ। ਜਿੱਦਾਂ ਜੋਗੀ ਨਾਦ ਵਜਾਉਂਦੇ ਨੇ ਨਾ ਜੀ, ਜੋਗੀਆਂ ਕੋਲ ਨਾਦ ਹੁੰਦਾ, ਪਰ ਸਾਡਾ ਨਾਦ ਕੀ, ਉਹਦੇ ਗੁਣ ਗਾਉਣੇ। ਜਿਹੜਾ ਅਨਹਦ ਨਾਦ, ਪਰਮੇਸ਼ਰ ਦੇ ਗੁਣ ਗਾਉਣੇ ਵੀ ਨਾਦ ਆ ਜੀ। ਕਈਆਂ ਨੂੰ ਉਹ ਆਵਾਜ਼ ਜਿਹੜੀ ਆ ਨਾ ਨਹੀਂ ਸੁਣਦੀ, ਪਰ ਗੁਣ ਬੜੇ ਗਾਉਂਦੇ ਨੇ, ਗੁਣ ਗਾਵਾਂ ਨਿਤ ਤੇਰੇ। ਤੇ ਉਹ ਵੀ ਨਾਦ ਆ ਜੀ, ਉਹ ਵੀ ਨਾਦ ਆ। ਗੁਣ ਨਾਦ ਧੁਨ ਆਨੰਦ ਵੇਦ। ਤੇ ਇਸ ਨਾਦ ਦੇ ਵਿੱਚੋਂ ਜਿਹੜੀ ਆਨੰਦ ਦੀ ਧੁਨੀ ਪੈਦਾ ਹੁੰਦੀ ਹੈ, ਇਹ ਨਾਦ ਦੇ ਵਿੱਚੋਂ ਜੋ ਆਨੰਦ ਦੀ ਧੁਨੀ ਬਣਦੀ ਹੈ, ਉਹੀ ਸਾਡਾ ਵੇਦ ਹੈ। ਵੇਦ ਅੱਖਰਾਂ ਨੂੰ ਨਹੀਂ ਵੇਦ ਕਿਹਾ ਹੋਇਆ, ਵੇਦ ਜਾਣਨ ਦਾ ਨਾਂ ਹੈ ਜੀ, ਵੇਦ ਜਾਣਨ ਦਾ ਨਾਂ ਹੁੰਦਾ ਹੈ। ਸੋ ਇਸ ਕਰਕੇ ਇਹ ਜਿਹੜਾ ਨਾਦ ਹੈ ਨਾ ਅੰਦਰਲਾ, ਸੋ ਇਹਦੇ ਨਾਲ ਤਾਂ ਖੰਡਾਂ ਬ੍ਰਹਮੰਡਾਂ ਦੀ ਸੋਝੀ ਆ ਜਾਂਦੀ ਹੈ ਜੀ। ਇਹਦੇ ਨਾਲ ਹੰਕਾਰ ਨਹੀਂ ਹੁੰਦਾ। ਜਿਹੜਾ ਅੱਖਰਾਂ ਦੀ ਗਿਆਨ ਪ੍ਰਾਪਤ ਕਰਨਾ, ਉਹ ਥੋੜ੍ਹੀ ਜਿਹੀ ਸਮਝ ਪੈਂਦੀ ਹੈ, ਉਹਦਾ ਵੀ ਹੰਕਾਰ ਹੋ ਜਾਂਦਾ ਜੀ। ਕਥਤ ਸੁਨਤ ਮੁਨ ਜਨਾ ਮਿਲ ਸੰਤ ਮੰਡਲੀ ਰਹਾਉ। ਜਿਹੜੇ ਮੁਨੀ ਜਨ ਨੇ ਨਾ ਜੀ, ਉਹ ਪਰਮਾਤਮਾ ਪਰਮੇਸ਼ਰ ਦੀਆਂ ਗੱਲਾਂ ਨੂੰ ਕਥਨ ਕਰਦੇ ਨੇ ਤੇ ਸੁਣਦੇ ਨੇ। ਮਿਲ ਸੰਤ ਮੰਡਲੀ।
ਕਿੱਥੇ? ਕਹਿੰਦੇ ਸੰਤ ਮੰਡਲੀ ਵਿੱਚ। ਰੱਬ ਦੇ ਪਿਆਰਿਆਂ ਦੀਆਂ ਗੱਲਾਂ ਤਾਂ ਉੱਥੇ ਹੀ ਹੋਣਗੀਆਂ ਜਿਹੜਾ ਪਸੰਦ ਕਰੇਗਾ। ਜੇ ਕੋਈ ਨਹੀਂ ਪਸੰਦ ਕਰਦਾ ਤੇ ਉੱਥੇ ਰੱਬ ਦੇ ਪਿਆਰੇ ਗੱਲ ਹੀ ਨਹੀਂ ਕਰਦੇ ਰੱਬ ਦੇ ਪਿਆਰ ਦੀ। ਜਿੱਥੇ ਆਪੋ ਧਾਪੀ ਪਈ ਹੁੰਦੀ ਨਾ, ਜਿੱਥੇ ਰੱਬ ਦੇ ਪਿਆਰੇ ਕਹਿੰਦੇ ਤਿੱਥੇ ਚੰਗੀ ਚੁੱਪ। ਜਦ ਤੁਹਾਨੂੰ ਕਿਸੇ ਨੇ ਬੋਲਣਾ ਹੀ ਨਹੀਂ ਦੇਣਾ, ਉੱਥੇ ਗੱਲੀਂ ਹਾਰੀ ਹੈ, ਉੱਥੇ ਗੱਲੀਂ ਹਾਰੀ ਵਾਲੀ ਗੱਲ ਹੁੰਦੀ, ਉੱਥੇ ਚੁੱਪ ਠੀਕ ਹੈ ਜੀ, ਚੁੱਪ ਸਭ ਤੋਂ ਵਧੀਆ ਰਹਿੰਦੀ। ਜਦ ਕੋਈ ਸੁਣਨ ਨੂੰ ਤਿਆਰ ਨਹੀਂ ਤੇ ਫਿਰ ਇਹ ਜਿਹੜਾ ਰੱਬੀ ਗਿਆਨ ਆ ਉਹ ਜ਼ਰੂਰੀ ਕਥਨ ਕਰਨਾ ਜੀ। ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਵਿਕਾਏ। ਜਦੋਂ ਗੁਣਾਂ ਦਾ ਗਾਹਕ ਮਿਲ ਜਾਂਦਾ ਤਾਂ ਇਹ ਗੁਣ ਲੱਖਾਂ ਵਿੱਚ ਜਾਂਦਾ ਜੀ। ਉਹ ਵੀ ਕਹਿੰਦੇ ਇਹਦੀ ਕੀਮਤ ਨਹੀਂ ਹੈ ਜੀ। ਇਸ ਕਰਕੇ ਜਿਹੜੇ ਮੁਨੀ ਜਨ ਹਨ, ਜਦੋਂ ਰੱਬ ਦੇ ਘਰ ਦੀਆਂ ਗੱਲਾਂ ਕਿੱਥੇ ਕਰਦੇ ਨੇ? ਸੰਤ ਮੰਡਲੀ ਦੇ ਵਿੱਚ, ਰੱਬ ਦੇ ਪਿਆਰਿਆਂ ਦੇ ਵਿੱਚ ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ ਨਾਮ ਜਪਤ ਤਹ ਪਾਪ ਖੰਡਲੀ। ਇੱਥੇ ਪਾਪਾਂ ਨੂੰ ਕਿੱਦਾਂ ਖੰਡਨ ਕੀਤਾ ਜਾਂਦਾ ਉਹਦੀ ਯੁਕਤੀ ਦੱਸੀ ਹੋਈ ਹੈ। ਗਿਆਨ ਦੇ ਵਿੱਚ ਧਿਆਨ ਹੋਵੇ, ਹਾਂਜੀ, ਤੇ ਗਿਆਨ ਧਿਆਨ ਫਿਰ ਮਾਨ ਦਾਨ, ਮਾਨ ਦਾਨ। ਦੇਖੋ ਜੀ, ਜਿਹੜਾ ਤੁਹਾਨੂੰ ਗਿਆਨ ਦਿੰਦਾ ਨਾ ਜੀ, ਬੜਾ ਗਿਆਨ ਦਿੰਦਾ, ਧਿਆਨ ਦੀ ਜੁਗਤੀ ਦੱਸਦਾ ਜਾਂ ਧਿਆਨ ਦੇ ਨਾਲ ਗਿਆਨ ਦਿੰਦਾ, ਉਹਦਾ ਮਾਣ ਕਰਨਾ ਫਰਜ਼ ਹੈ ਜੀ। ਉਹਨੂੰ ਆਪਾਂ ਕੀ ਦੇਣਾ? ਮਾਣ ਦਾਨ। ਉਹਨੇ ਸਾਨੂੰ ਗਿਆਨ ਦਾਨ ਦਿੱਤਾ, ਅਸੀਂ ਮਾਣ ਦਾਨ ਦੇਣਾ ਜੀ। ਜਿੱਦਾਂ ਆਪਣੇ ਟੀਚਰ ਦੀ ਰਿਸਪੈਕਟ ਕਰਦੇ ਨੇ, ਠੀਕ ਨੀ? ਸੋ ਇਹ ਦਾਨ, ਮਾਨ ਦਾਨ ਜਿਹੜਾ ਹੁੰਦਾ ਨਾ ਜੀ, ਜਿਹੜਾ ਅਧਿਆਪਕ ਹੈ ਸਾਨੂੰ ਬ੍ਰਹਮ ਵਿੱਦਿਆ ਦੀ ਦਾਤ ਦਿੰਦਾ ਤੇ ਆਪਾਂ ਮਾਨ ਦਾਨ ਦੇਣਾ ਜੀ। ਆਓ ਬੈਠ, ਸਤਿਕਾਰ ਆਦਰ ਮਾਣ ਗੁਰੂਆਂ ਨੇ ਦਿੱਤਾ ਜੀ ਦਾਨ। ਮਾਣ ਦਾਨ ਤਾਂ ਗੁਰੂ ਆਪ ਪਰਮੇਸ਼ਰ ਹੈ, ਪਰ ਬਾਣੀ ਪੜ੍ਹਨੇ ਵਾਲਿਆਂ ਨੂੰ ਮਾਣ ਦਾਨ ਗੁਰੂ ਨੇ ਦਿੱਤਾ ਜੀ। ਉੱਥੇ ਤਾਂ ਦਹਿ ਪੂਜਾ ਦੀ ਗੱਲ ਕੀਤੀ ਹੋਈ ਹੈ। ਮਨ ਰਸਕ ਰਸਨ ਨਾਮ ਜਪਤ। ਜਦੋਂ ਮਨ ਬੁੱਧ ਨੂੰ ਗਿਆਨ ਮਿਲਦਾ ਨਾ, ਜਦੋਂ ਰਸ ਆਉਣਾ ਸ਼ੁਰੂ ਹੋ ਜਾਂਦਾ ਤੇ ਜੀਭਾ ਨਾਮ ਜਪਦੀ ਹੈ ਤੇ ਮਨ ਰਸ ਲੈਂਦਾ ਜੀ। ਰਸਨ ਨਾਮ ਜਪਤ, ਜਦੋਂ ਜੀਭਾ ਨੇ ਨਾਮ ਜਪਦਿਆਂ ਰਸ ਲਿਆ ਤੇ ਮਨ ਨੂੰ ਰਸ ਆਉਣਾ ਸ਼ੁਰੂ ਹੋ ਜਾਂਦਾ। ਉੱਥੇ ਕੀ ਹੈ ਮਹਾਰਾਜ ਕਹਿੰਦੇ ਤੈ ਪਾਪ ਖੰਡਲੀ। ਉੱਥੇ ਜਿੰਨੇ ਪਾਪ ਸਨ, ਪਾਪਾਂ ਦੀ ਮੰਡਲੀ ਸਾਰੀ, ਵੱਡੇ ਵੱਡੇ ਪਾਪ ਸਾਰੇ ਖੰਡ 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 ਹੋ ਗਏ, ਟੁਕੜੇ ਟੁਕੜੇ ਹੋ ਗਏ ਜੀ।
ਨਾਮ ਜਪਣ ਦੇ ਨਾਲ ਪਾਪਾਂ ਦਾ ਕੋਈ ਵਜੂਦ ਨਹੀਂ ਰਹਿ ਜਾਂਦਾ। ਜੋਗ ਜੁਗਤ ਗਿਆਨ ਭੁਗਤ ਸੁਰਤ ਸ਼ਬਦ ਤਤ ਬੇਤੇ ਜਪ ਤਪ ਅਖੰਡਲੀ। ਜਿਹੜੇ ਤਤ ਬੇਤੇ ਹੁੰਦੇ ਨਾ, ਤਤ ਬੇਤੇ, ਉਹਨਾਂ ਦਾ ਜਪ ਤਪ ਅਖੰਡ ਚੱਲਦਾ ਜੀ, ਅਖੰਡ ਜਪ ਤਪ। ਸਾਡੇ ਵਰਗੇ ਨੇ ਸਵੇਰੇ ਪਾਠ ਕਰ ਲਿਆ, ਸ਼ਾਮੀ ਕਰ ਲਿਆ ਜੀ, ਅਸੀਂ ਇਦਾਂ ਦੇ। ਜਿਹੜੇ ਤਤ ਬੇਤੇ ਨੇ ਉਹ ਜਪ ਤਪ ਅਖੰਡਲੀ, ਉਹਨਾਂ ਦਾ ਜਪ ਤਪ ਅਖੰਡ ਅਖੰਡ। ਸ਼ਬਦ ਦੇ ਵਿੱਚ ਸੁਰਤੀ ਹੈ, ਜੋਗ ਜੁਗਤ ਗਿਆਨ ਭੁਗਤ। ਉਹਨਾਂ ਦਾ ਜਿਹੜਾ ਜੀਵਨ ਹੈ ਨਾ, ਜੀਉਣ ਦਾ ਤਰੀਕਾ, ਜੁਗਤੀ ਜਿਹੜੀ ਹੈ ਉਹ ਜੋਗ ਹੈ ਜੀ। ਜੋਗ ਜੁਗਤ ਜੁਗਤੀ, ਜੀਵਨ ਜੁਗਤ ਹੈ, ਉਹ ਜੋਗ ਹੈ। ਮਤਲਬ ਰੱਬ ਦੇ ਨਾਲ ਜੁੜਨਾ, ਉਹ ਜੋਗ ਸਾਡੇ ਗੱਲੀ ਜੋਗ ਨਾ ਹੋਈ। ਗਿਆਨ ਭੁਗਤ, ਰੱਬੀ ਬਾਣੀ ਦਾ ਗਿਆਨ ਉਹਨਾਂ ਦਾ ਭੁਗਤ ਹੈ ਜੀ। ਜਿਹੜਾ ਰੱਬੀ ਬਾਣੀ ਦਾ ਗਿਆਨ ਹੈ ਉਹਨਾਂ ਵਾਸਤੇ, ਉਹ ਜਿਹੜੇ ਜੋਗੀਆਂ ਨੇ ਚੂਰਮਾ ਜਿਹਾ ਬਣਾ ਕੇ ਖਾਂਦੇ ਨਾ, ਤੇ ਉਹ ਥੋੜਾ ਜਿਹਾ ਛਕ ਲੈਂਦੇ ਆ ਤੇ ਫਿਰ ਪੂਰਾ ਦਿਨ ਜਾਂ ਦੋ ਦੋ ਤਿੰਨ ਤਿੰਨ ਦਿਨ ਲੋੜ ਹੀ ਨਹੀਂ ਪੈਂਦੀ ਛਕਣ ਦੀ ਉਹਨਾਂ ਨੂੰ। ਉਹਨੂੰ ਭੁਗਤ ਕਹਿੰਦੇ ਜੀ। ਭੁਗਤ ਭੰਡਾਰਨ, ਭੁਗਤ ਗਿਆਨ ਦਿਆ ਭੰਡਾਰਨ ਕਟਕਟ ਬਾਜੇ ਨਾਲ। ਉੱਥੇ ਭੁਗਤ ਗਿਆਨ, ਗਿਆਨ ਨੂੰ ਭੁਗਤ ਕਹਿ ਦਿੱਤਾ ਮਹਾਰਾਜ ਪਾਤਸ਼ਾਹ ਨੇ। ਗਿਆਨ ਭੁਗਤ, ਇਹ ਗਿਆਨ ਭੁਗਤ ਪ੍ਰਾਪਤ ਕਿੱਦਾਂ ਹੁੰਦੀ? ਕਹਿੰਦੇ ਸ਼ਬਦ ਸੁਰਤ ਸ਼ਬਦ, ਸੁਰਤ ਨੂੰ ਸ਼ਬਦ ਵਿੱਚ ਜੋੜ ਦੋ, ਗਿਆਨ ਭੁਗਤ ਪ੍ਰਾਪਤ ਹੁੰਦੀ ਹੈ। ਤਤ ਬੇਤੇ, ਜਦੋਂ ਗਿਆਨ ਦਾ ਭੋਜਨ ਛਕਦਾ ਹੈ ਨਾ, ਜਿਹੜੇ ਜਿਹੜੇ ਵੀ ਗਿਆਨ ਦੇ ਭੋਜਨ ਛਕਦੇ ਤਤ ਬੇਤੇ ਹੁੰਦੇ ਨੇ ਮਹਾਰਾਜ, ਉਹਨਾਂ ਦੇ ਫਿਰ ਅਖੰਡ ਜਪ ਤਪ ਚੱਲਦਾ ਜੀ। ਜਪ ਤਪ ਅਖੰਡਲੀ ਓਤ ਪੋਤ ਮਿਲ ਜੋਤ ਨਾਨਕ ਕਛੂ ਦੁੱਖ ਨਾ ਡੰਡਲੀ। ਓਤ ਪੋਤ ਤਾਣਾ ਪੇਟਾ, ਹੈਂ, ਤਾਣਾ ਪੇਟਾ, ਤਾਣਾ ਪੇਟਾ ਇੱਕ ਸਿੱਧੀਆਂ ਤੰਦਾਂ ਹੁੰਦੀਆਂ, ਇੱਕ ਤਿਰਛੀਆਂ ਹੁੰਦੀਆਂ, ਇਹਨੂੰ ਓਤ ਪੋਤ ਕਹਿੰਦੇ ਨੇ ਜੀ, ਜਿਨ੍ਹਾਂ ਦੇ ਨਾਲ ਕੱਪੜਾ ਉਣਿਆ ਜਾਂਦਾ, ਕੱਪੜਾ ਬਣਦਾ ਜੀ। ਸੋ ਪ੍ਰਮਾਤਮਾ ਪਰਮੇਸ਼ਰ ਦੇ ਨਾਲ ਭਗਤ ਜਨ ਓਤ ਪੋਤ ਹੁੰਦੇ ਨੇ। ਮਿਲ ਜੋਤੀ ਨਾਨਕ, ਮਤਲਬ ਉਹਦੇ ਵਿੱਚ ਅਭੇਦ ਹੋਣਾ। ਕਛੂ ਦੁੱਖ ਨਾ ਡੰਡਲੀ, ਕਹਿੰਦੇ ਆ ਭਾਈ ਆ ਡੰਡੀਆਂ ਦਾ ਦੁੱਖ ਨਹੀਂ ਲੱਗਦਾ ਕਹਿੰਦੇ, ਜਾਂ ਕਹ ਲਓ ਜਮਦੂਤਾਂ ਦਾ ਡੰਡ ਨਹੀਂ ਮਿਲਦਾ। ਫਿਰ ਜਦੋਂ ਜਿੰਦ ਨੂੰ ਕੱਢ ਕੇ ਲੈ ਕੇ ਜਾਂਦੇ, ਡੰਡ ਤਾਂ ਦੇਣਾ ਉਦੋਂ ਹੀ ਸ਼ੁਰੂ ਕਰ ਦਿੰਦੇ ਆ, ਪਰ ਸੱਚੇ ਪਾਤਸ਼ਾਹ ਕਹਿੰਦੇ ਜਮਾਂ ਦੀ ਮਾਰ ਤੋਂ ਬਚੇ ਜਾਂਦੇ ਨੇ ਜੀ। ਕਛੂ ਨਾ ਦੁੱਖ ਡੰਡ ਦੇ, ਦੁੱਖਾਂ ਦਾ ਵੀ ਡੰਡ ਨਹੀਂ, ਹੁਣ ਦੁੱਖਾਂ ਨਹੀਂ ਜਾਏ। ਇਹ ਨਹੀਂ ਵੀ ਰੱਬ ਦੇ ਪਿਆਰਿਆਂ ਨੂੰ ਦੁੱਖ ਨਹੀਂ ਆਉਂਦੇ, ਵੱਧ ਆਉਂਦੇ ਆ, ਪਰ ਦੁੱਖ ਦਰਦ ਦੇ ਕੇ ਨਹੀਂ ਜਾਂਦੇ ਜੀ। ਫਿਰ ਕਲਿਆਨ ਮਹੱਲਾ ਪੰਜਵਾਂ।
ਕਲਿਆਣ ਰਾਗ ਮਹੱਲਾ ਪੰਜਵਾਂ ਪਾਤਸ਼ਾਹ ਕਿਰਪਾ ਕਰਦੇ। ਕੌਣ ਬਿਧ ਤਾਕੀ ਕਹਾ ਕਰੋ, ਧਰਤ ਧਿਆਨ ਗਿਆਨ ਸ਼ਸਤਰਗਿਆ ਅਜਰ ਪਦ ਕੈਸੇ ਜਰੋ। ਇਹ ਰਹਾਉ ਦੀ ਪੰਕਤੀ ਹੈ ਜੀ। ਵਿਧੀ ਗੁਰੂ ਸਾਹਿਬ ਜੀ ਨੇ ਪੁੱਛੀ ਹੈ ਕਿ ਕਹਿੰਦੇ ਕੌਣ ਵਿਧੀ ਤਾਂ ਕੀ ਕਹਾ ਕਰੋ। ਵਿਧ ਆਪਾਂ ਵਿਧ ਪੜ੍ਹਨਾ, ਉਹਦਾ ਧੱਦੇ ਨੂੰ ਵੀ ਇਸ਼ਾਰੀ ਆ। ਅਸੀਂ ਕਿਹੜੀ ਵਿਧੀ ਕਰੀਏ? ਜਿੱਦਾਂ ਆਪਾਂ ਕਹਿੰਦੇ ਕਿਹੜੀ ਵਿਧੀ ਨਾਲ ਜਪ ਕਰਨਾ ਚਾਹੀਦਾ, ਫਲ ਜ਼ਿਆਦਾ ਜ਼ਿਆਦਾ ਆਵੇ ਜਾਂ ਜਨਮ ਸਫਲਾ ਹੋਵੇ ਜਾਂ ਕੋਈ ਸੰਸਾਰਕ ਲੋੜ ਹੈ, ਉਹ ਕਿਹੜੀ ਵਿਧੀ ਨਾਲ ਜਪ ਕਰੀਏ? ਫਿਰ ਵਿਧੀਆਂ ਬਣ ਗਈਆਂ ਕਿ ਵਿਧੀਆਂ ਸਾਡੀਆਂ ਲੋੜਾਂ ਨੇ ਵਿਧੀਆਂ ਬਣਾਤੀਆਂ ਜੀ। ਸਾਡੀਆਂ ਲੋੜਾਂ ਨਹੀਂ, ਕਿਉਂਕਿ ਛੇਤੀ ਤੋਂ ਛੇਤੀ ਕੰਮ ਚਾਹੁੰਦੇ ਆ ਜੀ, ਸਾਨੂੰ ਉਡੀਕ ਨਹੀਂ ਹੁੰਦੀ ਜੀ। ਹਾਲਾਂਕਿ ਮਤਲਬ ਜੋ ਹੈ ਸਾਰਾ ਕੁਛ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੋਈ ਹੈ, ਫਿਰ ਵੀ ਜਿਹੜੀ ਉਡੀਕ ਆ ਨਾ ਜੀ, ਉਹ ਨਹੀਂ ਹੋ ਰਹੀ, ਉਹ ਨਹੀਂ ਹੋ ਰਹੀ। ਹੁਣ ਇਹ ਗੱਲ ਆਉਂਦੀ ਵੀ ਚਾਹੁੰਦੇ ਕੀ ਆ ਜੀ। ਸੰਸਾਰਕ ਜਿਹੜਾ ਸੰਸਾਰਕ ਬਿਰਤੀ ਵਾਲਾ ਉਹ ਰਾਜ ਭਾਗ ਦੇ ਵਿੱਚ ਫਸ ਜਾਂਦਾ, ਸਿੱਧਨਾਥ ਜੋਗੀ ਰਿੱਧੀਆਂ ਸਿੱਧੀਆਂ ਵਿੱਚ ਫਸ ਜਾਂਦੇ ਨੇ ਜੀ, ਤੇ ਵਿਰਲੇ ਹੁੰਦੇ ਨੇ ਜਿਹੜੇ ਪਰਮਾਤਮਾ ਪਰਮੇਸ਼ਰ ਨੂੰ ਮਿਲਣ ਦੀ ਹੀ ਗੱਲ ਕਰਦੇ ਨੇ, ਕਹਿੰਦੇ ਹੋਰ ਕੁਝ ਨਹੀਂ ਚਾਹੀਦਾ ਜੀ। ਹਾਂ, ਉਹਦੀ ਵਿਧੀ ਬਾਰੇ ਕੀ ਕਹੀਏ? ਧਰਤ ਧਿਆਨ ਗਿਆਨ ਸ਼ਸਤਰਗਿਆ ਅਜਰ ਪਦ ਕੈਸੇ ਜਰੋ। ਹਾਂ, ਧਿਆਨ ਲਾਉਣੇ ਵਾਲੇ ਵੀ ਬੜੇ ਨੇ, ਸ਼ਾਸਤਰਾਂ ਦਾ ਗਿਆਨ ਕਰਨ ਵਾਲੇ ਵੀ ਬੜੇ ਨੇ, ਤੇ ਅਗਰ ਗਿਆਨ ਧਿਆਨ ਹੀ ਨਾ ਕੋਈ ਜਰ ਨਹੀਂ ਹੁੰਦਾ। ਜਿਹੜੇ ਗਿਆਨੀ ਧਿਆਨੀ ਨੇ ਨਾ, ਇਹਨਾਂ ਕੋ ਆਪਣਾ ਹੀ ਗਿਆਨ ਧਿਆਨ ਜਰ ਨਹੀਂ ਹੁੰਦਾ ਜੀ। ਸੱਚੇ ਪਾਤਸ਼ਾਹ ਕਹਿੰਦੇ ਅਜਰ ਪਦ ਨੂੰ ਕਿੱਦਾਂ ਜਾਣਗੇ ਫੇਰ? ਜਿਹੜਾ ਤੁਰੀਆ ਪਦ ਹੈ, ਅਜਰ ਪਦ ਕੈਸੇ ਜਰ। ਹੁਣ ਜਿਹੜਾ ਰੱਬੀ ਗਿਆਨ ਧਿਆਨ ਆ ਨਾ ਜੀ, ਤੇ ਗਿਆਨ ਸ਼ਸਤਰਗਿਆ, ਰੱਬੀ ਗਿਆਨ ਧਿਆਨ ਦੀ ਵਿਚਾਰ ਵਟਾਂਦਰਾ, ਸੰਤਨ ਸਿਉ ਵਿਵਹਾਰਾ, ਸੰਤਨ ਸਿਮਰੀ ਲੇਵਾ ਦੇ, ਇਹਨਾਂ ਅਜਰ ਪਦ ਪ੍ਰਾਪਤ ਹੁੰਦਾ। ਜਿਨ੍ਹਾਂ ਨੂੰ ਅਜਰ ਪਦ ਪ੍ਰਾਪਤ ਹੋ ਗਿਆ, ਕੈਸੇ ਜਰੋ, ਤ੍ਰਿਸ਼ਨਾ ਦੀ ਅੱਗ ਉਹਨਾਂ ਨੂੰ ਸਾੜ ਹੀ ਨਹੀਂ ਸਕਦੀ ਜੀ। ਜਿਹੜੀ ਅੱਗ ਹੈ ਤ੍ਰਿਸ਼ਨਾ ਦੀ, ਉਹਨਾਂ ਨੂੰ ਸਾੜ ਦਊ? ਕਹਿੰਦੇ ਸਾਹਿਬ ਜੀ ਕਹਿੰਦੇ ਕਦੀ ਵੀ ਨਹੀਂ, ਤ੍ਰਿਸ਼ਨਾ ਨੂੰ ਪੋਹ ਨਹੀਂ ਸਕਦੀ। ਕਹਿੰਦੇ ਰਹਾਉ। ਵਿਸ਼ਨ ਮਹੇਸ਼ ਸਿੱਧ ਮੁਨ ਇੰਦਰਾ ਕੈ ਦਰ ਸ਼ਰਨ ਪਰੋ। ਤੇਰੇ ਦਰ ਦੇ ਉੱਤੇ ਪਤਾ ਨਹੀਂ ਕਿੰਨੇ ਕੁ ਪਏ ਰਹਿੰਦੇ ਨੇ ਜੀ, ਕੋਈ ਅੰਤ ਥੋੜੀ ਹੈ ਜੀ, ਜਿਹੜੇ ਜਿਹਨੇ ਜਿਹਨੇ ਤੇਰਾ ਦਰ ਮੱਲਿਆ। ਵਿਸ਼ਨੂੰ, ਮਹੇਸ਼, ਸ਼ਿਵ ਜੀ, ਸਿੱਧ, ਮੁਨੀਜਨ, ਇੰਦਰਾ ਸਵਰਗ ਦਾ ਰਾਜਾ, ਕੈ ਦਰ ਸ਼ਰਨ ਪਰਉ।
ਵਾਹ ਜੀ ਵਾਹ। ਇਹ ਇੰਨੇ ਜਾਣੇ ਨੇ, ਵਿਸ਼ਨੂੰ ਦੇ ਮੰਦਰ ਬਣੇ ਨੇ, ਸ਼ਿਵ ਜੀ ਦੇ ਵੀ ਨੇ, ਸਿੱਧਨਾਥ ਤੇ ਕਈ ਇੰਦਰ ਦੇਵਤੇ ਦੀ ਪੂਜਾ ਕਰਨੇ ਵਾਲੇ ਨੇ। ਧਾਰਮਿਕ ਬੰਦਾ ਸੱਚਮੁੱਚ ਹੀ ਡਬਲ ਮਾਈਂਡਡ ਹੋ ਜਾਂਦਾ ਵੀ ਕਿਹਨੂੰ ਰੱਬ ਮੰਨ ਲਵਾਂ, ਕਿਹਨੂੰ ਰੱਬ ਮੰਨ ਲਵਾਂ। ਹਾਲਾਂਕਿ ਮਹਾਰਾਜ ਕਹਿੰਦੇ ਜੋਤ ਏਕਿਆ ਮੂਰਤ ਪੰਜ ਪ੍ਰਮਾਣ ਪੁਰਖ ਗੁਰੂ ਅਰਜਨ ਪਿਖੋਨਾ। ਉਹ ਪੰਜਵੇਂ ਪਾਤਸ਼ਾਹ ਜੀ ਦੇ ਵੇਲੇ ਭੱਟ ਆਏ ਸੀਗੇ, ਉਹਨਾਂ ਨੇ ਬਚਨ ਕੀਤੇ ਨੇ ਜੋਤ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤੇ ਆਖਰੇ ਪਦਿਆਂ ਵਿੱਚ ਕਹਿੰਦੇ ਮੂਰਤ ਪੰਜ ਪ੍ਰਮਾਣ ਪੁਰਖ ਗੁਰੂ ਅਰਜਨ ਪਿਖੋਂ ਨੈਣ। ਕਹਿੰਦੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀਓ। ਸੋ ਤੇਰੀਆਂ ਅੱਖਾਂ ਦੇ ਵਿੱਚ ਹੀ ਮੈਨੂੰ ਪੰਜੇ ਸਤਿਗੁਰੂ ਦੀਂਹਦੇ ਨੇ ਜੀ। ਸੋ ਇਸ ਕਰਕੇ ਇਹ ਵੀ ਆ ਵੀ ਜਿਹੜੇ ਉਹਦੀ ਸ਼ਰਨ ਪੈ ਵਿੱਚ ਪੈ ਜਾਂਦੇ ਨੇ, ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ ਵੱਲੋਂ ਸਾਰਿਆਂ ਦੀ ਸ਼ਰਨ ਵਿੱਚ ਆ ਗਿਆ ਜੀ, ਉਹ ਸਾਰੇ ਉਹਦੀ ਸ਼ਰਨ ਵਿੱਚ ਹੀ ਨੇ। ਕੋਟ ਮਧੇ ਕੈ ਦਰ ਸ਼ਰਨ ਪਰਾਓ, ਤੇ ਇਹਦਾ ਤੇਰੇ ਦਰ ਦੇ ਤੇਰੀ ਸ਼ਰਨ ਵਿੱਚ ਨੇ, ਤੇ ਮੈਂ ਕਿਤੇ ਸ਼ਰਨ ਵਿੱਚ ਜਾਵਾਂ ਫੇ, ਇਹਦਾ ਤੇਰੀ ਸ਼ਰਨ ਵਿੱਚ ਹਨ। ਕਾਹੂ ਪੈ ਰਾਜ ਕਾਹੂ ਪੈ ਸੁਰਗਾ ਕੋਟ ਮਧੇ ਮੁਕਤ ਕਹੋ। ਹੁਣ ਜਿਹੜੇ ਇਹ ਦੇਵਤੇ ਨੇ, ਕੋਈ ਤੁਹਾਨੂੰ ਰਾਜ ਭਾਗ ਦੇ ਦੂ, ਕਾਹੂ ਪੈ ਰਾਜ ਕਾਹੂ ਪੈ ਸੁਰਗਾ, ਕੋਈ ਤੁਹਾਨੂੰ ਸੁਰਗਾਂ ਦਾ ਵਾਸੀ ਬਣਾ, ਚੱਲ ਸਵਰਗਾਂ ਵਿੱਚ ਥੋੜੀ ਐਂਟਰੀ ਦੇ ਦਈਏ ਤੁਹਾਡੀ। ਕੋਟ ਮਧੇ ਮੁਕਤ ਕਹੋ, ਕਰੋੜਾਂ ਦੇ ਵਿੱਚੋਂ ਕੋਈ ਇੱਕ ਅੱਧਾ ਹੁੰਦਾ ਜਿਹੜਾ ਮੁਕਤੀ ਮੰਗਦਾ, ਉਹ ਫਿਰ ਇਹਨਾਂ ਕੋਲ ਹੈ ਨਹੀਂ ਜੀ। ਚਾਹੇ ਬ੍ਰਹਮਾ ਆ, ਚਾਹੇ ਵਿਸ਼ਨੂੰ ਆ, ਚਾਹੇ ਮਹੇਸ਼ ਆ, ਚਾਹੇ ਇੰਦਰ ਆ, ਕਹਿੰਦੇ ਇਹਨਾਂ ਕੋਲ ਹੈ ਨਹੀਂ ਜੀ, ਇਹਨਾਂ ਕੋਲ ਮੁਕਤੀ ਹੈ ਨਹੀਂ। ਕੋਟ ਮਧੇ ਮੁਕਤ ਕਹੋ, ਤੇ ਕਰੋੜਾਂ ਦੇ ਵਿੱਚੋਂ ਆ ਜਿਨ੍ਹਾਂ ਨੂੰ ਮੁਕਤ ਕਿਹਾ ਜਾ ਸਕਦਾ ਹੈ। ਕਹੋ ਨਾਨਕ ਨਾਮ ਰਸ ਪਾਈਐ ਸਾਧੂ ਚਰਨ ਗਹੋ। ਮਹਾਰਾਜ ਕਹਿੰਦੇ ਨਾਮ ਰਸ ਉਦੋਂ ਪ੍ਰਾਪਤ ਹੁੰਦਾ ਜਦੋਂ ਪੂਰਨ ਪੁਰਖ ਦੇ ਚਰਨਾਂ ਨੂੰ ਪਕੜਿਆ ਜਾਂਦਾ ਜੀ। ਹਾਂਜੀ, ਸਾਧੂ ਚਰਨ ਗਹੋ, ਉਦੋਂ ਫਿਰ ਜਾ ਕੇ ਇਹ ਕਿਰਪਾ ਹੁੰਦੀ ਹੈ। ਕਲਿਆਨ ਮਹੱਲਾ 5। ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੇ, ਉਹ ਪ੍ਰਾਣਾਂ ਦਾ ਪਤੀ ਹੈ, ਦਿਆਲੂ ਹੈ, ਪੁਰਖ ਸਰਬ ਵਿਆਪਕ ਹੈ ਤੇ ਸਭਨਾਂ ਦਾ ਉਹ ਸਖਾ ਹੈ, ਸਭਨਾਂ ਦਾ ਮਿੱਤਰ ਹੈ ਪਰਮਾਤਮਾ। ਗਰਭ ਜੋਨ ਕਲ ਕਾਲ ਜਾਲ ਦੁੱਖ ਵਿਨਾਸ਼ਨ ਹਰ ਰੱਖੇ ਰਹਾਉ। ਗਰਭ ਜੋਨ ਦੇ ਵਿੱਚ ਉਸਨੇ ਹੱਥ ਦੇ ਕੇ ਰੱਖਿਆ। ਹਾਂ, ਕਲ ਕਾਲ ਜਾਲ, ਇਹ ਜਿਹੜਾ ਹੁਣ ਕਲਯੁਗ ਹੈ ਨਾ, ਇਹ ਘੋਰ ਕਲਯੁਗ, ਸਾਰੇ ਪਾਸੇ ਕਾਲ ਦਾ ਜਾਲ ਆ। ਦੁੱਖ ਵਿਨਾਸ਼ਨ ਹਰ ਰੱਖੇ, ਇੱਥੇ ਵੀ ਜੋ ਕਾਲ ਕਰਕੇ ਸਾਨੂੰ ਦੁੱਖ ਪੈਦਾ ਹੁੰਦੇ ਨੇ ਨਾ ਸਾਡੇ, ਤੇ ਸਾਡੇ ਅੰਦਰ ਦੁੱਖ ਬਣ ਰਹੇ ਨੇ, ਉਹਨਾਂ ਨੂੰ ਦੂਰ ਕਰਨੇ ਵਾਲਾ ਤੇ ਰੱਖਿਆ ਕਰਨੇ ਵਾਲਾ ਹਰ ਰੱਖੇ, ਐਸਾ ਪਰਮੇਸ਼ਰ ਹੈ। ਰਹਾਉ।
ਨਾਮ ਧਾਰੀ ਸ਼ਰਨ ਤੇਰੀ। ਜਿੰਨੇ ਵੀ ਨਾਮਧਾਰੀ ਨੇ ਨਾ, ਸਾਰੇ ਤੇਰੀ ਸ਼ਰਨ ਵਿੱਚ ਨੇ ਜੀ। ਜਿੱਥੇ ਵੀ ਇੱਥੇ ਜਿੱਥੇ ਕਿਤੇ ਵੀ ਕੋਈ ਨਾਮ ਜਪਦਾ, ਉਹਨੂੰ ਪ੍ਰਮਾਤਮਾ ਪਰਮੇਸ਼ਰ ਦੀ ਸ਼ਰਨ ਲੈਣ ਵਾਸਤੇ ਕਿਤੇ ਕੋਈ ਇੱਕ ਜਗ੍ਹਾ ਕੋਈ ਨਾਮਜ਼ਦ ਹੈ ਤੇ ਉੱਥੇ ਜਾਂਦੇ ਨੇ, ਨਹੀਂ, ਉਹਨੂੰ ਕਿਤੇ ਨਹੀਂ ਜਾਣਾ। ਜਿਹੜੇ ਨਾਮਧਾਰੀ ਹੁੰਦੇ ਨੇ, ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਤੇਰੀ ਸ਼ਰਨ ਵਿੱਚ ਹੀ ਹੁੰਦੇ ਨੇ ਜਿੱਥੇ ਵੀ ਹੁੰਦੇ ਨੇ। ਨਾਮਧਾਰੀਆਂ ਨੂੰ ਤੇਰੀ ਸ਼ਰਨ ਹੈ। ਪ੍ਰਭ ਦਿਆਲ ਟੇਕ ਮੇਰੀ, ਹੇ ਪ੍ਰਭੂ ਤੂੰ ਦਿਆਲੂ ਕਿਰਪਾਲੂ ਹੈ ਤੇ ਮੇਰਾ ਸਹਾਰਾ ਵੀ ਤੂੰ ਹੀ ਹੈ ਜੀ। ਟੇਕ ਮੇਰੀ, ਤੂੰ ਹੀ ਮੇਰਾ ਸਹਾਰਾ ਹੈ। ਅਨਾਥ ਦੀਨ ਆਸਵੰਤ, ਅਨਾਥ ਦੀਨ ਆਸਵੰਤ। ਜਿਹੜੇ ਅਨਾਥ ਨੇ, ਦੀਨ ਨੇ, ਹਾਂਜੀ, ਉਹਨਾਂ ਦੀ ਤੂੰ ਆਸਾ ਪੂਰੀ ਕਰਨੇ ਵਾਲਾ ਹੈ ਜੀ। ਉਹ ਤੇਰੇ ਤੇ ਹੀ ਆਸਾਂ ਰੱਖਦੇ ਨੇ ਫੇ ਕਿ ਬੰਦੇ ਤੇ ਉਹਨਾਂ ਨੂੰ ਆਸ ਨਹੀਂ ਹੁੰਦੀ, ਉਹਨਾਂ ਲਈ ਤੂੰ ਆਸਵੰਦ ਹੈ। ਇੱਕ ਤੇਰੀ ਹੀ ਆਸ ਹੈ ਉਹਨਾਂ ਵਾਸਤੇ, ਤੂੰ ਹੀ ਸਹਾਰਾ ਆ। ਅਸਲ ਦੇ ਵਿੱਚ ਉਹ ਸਹਾਰਾ ਹੀ ਉਹਨਾਂ ਦਾ ਬਣਦਾ ਜਿਹੜੇ ਬਾਕੀ ਸਾਰੇ ਸਹਾਰੇ ਜਿਹੜੇ ਨੇ ਤਿਆਗ ਦਿੰਦੇ ਨੇ, ਸਾਰੇ ਤੇ ਸਹਾਰੇ ਛੱਡ ਦਿੱਤੇ ਜਿਨ੍ਹਾਂ ਨੇ, ਉਹਨਾਂ ਦੀ ਉਹ ਬਾਂਹ ਫੜ ਲੈਂਦਾ ਜੀ, ਉਹਨਾਂ ਲਈ ਉਹ ਆਸਵੰਤ ਹੈ ਜੀ। ਨਾਮ ਸੁਆਮੀ ਮਨ ਹੈ ਮੰਤ, ਪਰਮਾਤਮਾ ਪਰਮੇਸ਼ਰ ਦਾ ਨਾਮ ਮਨ ਹੈ ਮੰਤ, ਇਹੀ ਮਨ ਦਾ ਮੰਤਰ ਹੈ। ਜਿਹੜੇ ਮਨ ਦੇ ਵਿੱਚ ਪਰਮਾਤਮਾ ਪਰਮੇਸ਼ਰ ਦੇ ਮੰਤਰ ਦਾ ਜਾਪ ਕਰਦੇ ਨੇ ਤੇ ਉਹਨਾਂ ਦਾ ਉਹ ਸੁਆਮੀ ਹੈ, ਸੁਆਮੀ ਹੈ। ਤੇ ਉਹ ਮੰਨ ਲਓ ਫਿਰ ਆਸਵੰਤ ਰਹਿੰਦੇ ਨੇ ਜੀ। ਆਸ਼ਾਵਾਦੀ ਮੰਨ ਲਓ ਜਿਹੜਾ ਆਸ ਰੱਖਣੀ ਆ ਮਨ ਦੇ ਵਿੱਚ, ਆਸ ਤਦੀ ਨਹੀਂ ਤਾਂ ਬੰਦਾ ਨਿਰਾਸ਼ ਹੋ ਜਾਂਦਾ ਹੈ। ਜੇ ਜਿਹੜੇ ਮਨ ਵਿੱਚ ਉਹਨੂੰ ਸਿਮਰਦੇ ਨੇ ਤੇ ਉਹ ਫਿਰ ਸਾਡੇ ਕਰਮਾਂ ਦੇ ਜਿਹੜੇ ਦੁੱਖ ਸਾਨੂੰ ਮਿਲਦੇ ਨੇ ਨਾ, ਇਹਨਾਂ ਨਾਲ ਡੋਲਦੇ ਨਹੀਂ ਕਦੀ ਵੀ, ਕਦੀ ਨਹੀਂ ਡੋਲਦੇ। ਜੇ ਸੰਸਾਰਕ ਪੱਖੋਂ ਵੀ ਅਸੀਂ ਆਸਵੰਦ ਰਹੀਏ ਤਾਂ ਅਸੀਂ ਭਾਈ ਪਦਾਰਥ ਨੂੰ ਪ੍ਰਾਪਤ ਹੁੰਦੇ ਹਾਂ। ਨਿਰੰਕਾਰ ਵਾਲੇ ਪਾਸੇ ਤਾਂ ਅਸੀਂ ਬਿਲਕੁਲ ਆਸ ਤੋਂ ਖਾਲੀ ਹੋ ਜਾਂਦੇ ਜੀ। ਉਹ ਆਸ ਨਹੀਂ ਛੱਡਣੀ ਕਹਿੰਦੇ, ਇਹੋ ਹੀ ਜੀਵਨ ਹੋਣਾ ਚਾਹੀਦਾ, ਆਸ ਲੱਗ ਜੀਵਨ। ਤੁਝ ਬਿਨਾ ਪ੍ਰਭ ਕਿਛੂ ਨ ਜਾਣੂ, ਹੇ ਪ੍ਰਭੂ ਤੇਰੇ ਤੋਂ ਬਿਨਾ ਮੈਂ ਕਿਸੇ ਨੂੰ ਕੁਝ ਨਹੀਂ ਜਾਣਦਾ, ਮੈਨੂੰ ਕਿਸੇ ਦਾ ਵੀ ਕੁਝ ਨਹੀਂ ਪਤਾ ਜੀ, ਪਰ ਤੇਰਾ ਜ਼ਰੂਰ ਪਤਾ ਜੀ। ਤੁਝ ਬਿਨਾ ਪ੍ਰਭ ਕਿਛੂ ਨਾ ਜਾਣੂ, ਕਿਸੇ ਨੂੰ ਵੀ ਮੈਂ ਕੁਝ ਨਹੀਂ ਸਮਝਦਾ ਜੀ। ਮੈਂ ਸਮਝਦਾ ਨਹੀਂ ਵੀ ਹਾਂ ਵੀ ਇਹ ਦਾਤਾਂ ਦੇ ਸਕਦੇ ਆ। ਇੱਥੇ ਹੰਕਾਰ ਵਾਲੀ ਗੱਲ ਨਹੀਂ, ਭਰੋਸੇ ਵਾਲੀ ਗੱਲ ਹੈ ਜੀ। ਵੀ ਕੋਈ ਸਾਰੇ ਮੰਗਤੇ ਨੇ ਤੇਰੇ ਦਰ ਦੇ, ਮੰਗਤਿਆਂ ਪਾਸੋਂ ਮੰਗਤਾ ਕੀ ਮੰਗੇ ਜੀ ਹੁਣ ਦੱਸੋ। ਤੇ ਚਾਹੇ ਦੇਵੀ ਦੇਵਤੇ ਸਭ ਤੇਰੇ ਦਰ ਦੇ ਮੰਗਤੇ ਨੇ। ਹਾਂ।
ਕਹਿੰਦੇ ਸਰਣ ਜੋਗ ਸਰਬ ਜੁਗ ਮਹਿ ਤੁਮ ਪਛਾਨੂ। ਪ੍ਰਭੂ, ਜਿੰਨੇ ਵੀ ਯੁੱਗ ਹੁੰਦੇ ਆਏ ਆ ਨਾ ਪਹਿਲੇ, ਤੂੰ ਸਾਰਿਆਂ ਯੁੱਗਾਂ ਦੇ ਵਿੱਚ ਸਾਰਿਆਂ ਦੀ ਪਛਾਣ ਵਾਲਾ ਰਿਹਾ ਜੀ। ਤੁਮ ਪਛਾਨੂ। ਅਸੀਂ ਜਿੰਨੇ ਜਿੰਨੇ ਯੁੱਗ ਧਾਰਨ ਕੀਤੇ ਨੇ, ਜਿਹੜੇ ਜਿਹੜੇ ਯੁੱਗ ਵਿੱਚ ਅਸੀਂ ਜਨਮ ਲਿਆ, ਤੂੰ ਜਾਣਦਾ, ਤੁਮ ਪਛਾਨੂ, ਤੈਨੂੰ ਪਤਾ ਹੈ ਅਸੀਂ ਕਿੰਨੀ ਵਾਰੀ ਧਰਤੀ ਤੇ ਆ ਚੁੱਕੇ ਹਾਂ, ਕਿਹੜੇ ਯੁੱਗ ਵਿੱਚ ਅਸੀਂ ਕੀ ਸੀ, ਕਿਹੜੇ ਯੁੱਗ ਵਿੱਚ ਅਸੀਂ ਕੀ ਸੀ, ਕਿ ਸਾਡੀ ਲੰਮੇਰੀ ਬਾਟ ਹੈ। ਇਹ ਥੋੜੀ ਵੀ ਇੱਥੇ ਦੇ ਹੁਣ ਦੇ ਹੀ ਇਸੇ ਯੁੱਗ ਦੇ ਅਸੀਂ ਨਾ। ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾਹੇ। ਇਹ ਤਾਂ ਜਦੋਂ ਗੁਰੂ ਕਿਰਪਾ ਕਰਦਾ ਫੇਰ ਸਮਝ ਪੈਂਦੀ ਹੈ। ਸਰਬ ਜੁਗ ਮਹਿ ਤੁਮ ਪਛਾਨੂ। ਬਸ ਵੀ ਤੇਰੀ ਪਛਾਣ ਵਾਲੇ ਮਿਲੇ ਹੀ ਜਾਂਦੇ ਆ ਜੀ। ਹਰ ਮਨ ਬਸੇ ਨਿਸਬਾਸਰੋ, ਗੋਬਿੰਦ ਨਾਨਕ ਆਸਰੋ। ਜਿਨ੍ਹਾਂ ਨੇ, ਨਾਨਕ ਜੀ ਕਹਿੰਦੇ ਨੇ, ਜਿਨ੍ਹਾਂ ਨੇ ਗੋਬਿੰਦ ਦਾ ਆਸਰਾ ਤੱਕਿਆ ਤੇ ਹਰ ਮਨ ਬਸੇ ਨਿਸਬਾਸਰੋ, ਉਹਨਾਂ ਦੇ ਹਿਰਦੇ ਦੇ ਵਿੱਚ ਦਿਨ ਹੋਵੇ ਰਾਤ ਹੋਵੇ ਪਰਮਾਤਮਾ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਹ ਵਸਿਆ ਹੀ ਰਹਿੰਦਾ ਜੀ। ਕਿਉਂ? ਕਿਉਂਕਿ ਤੇਰੇ ਗੁਣ ਗਾਉਂਦੇ ਨੇ। ਸੋ ਸਾਧ ਸੰਗਤ ਜੀ, ਇੱਥੇ ਤੇ ਸੇਵਾ ਆਪ ਜੀ ਸਾਈ ਪਾਓ, ਕਬੂਲ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।